ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਆਪਣੇ ਨਾਮ ਤੋਂ ਰੱਖਿਆ ਹੈ। ਤੇ ਅੱਜ ਦਾ ਵਲੋਗ ਆਪਾਂ ਕਰਤਾ ਜੀ ਸਟਾਰਟ। ਟਾਈਮ ਵੈਸੇ 1-2 ਦਾ ਹੋ ਗਿਆ, ਪਰ ਉਦੋਂ ਹੀ ਸਟਾਰਟ ਕਰਨਾ ਜਦੋਂ ਆਪਾਂ ਘਰੋਂ ਨਿਕਲਣਾ ਸੀਗਾ, ਹਨਾ। ਤੇ ਵਲੋਗ ਕਰਤਾ ਸਟਾਰਟ। ਵੇਖੋ ਹੁਣ ਆਪਾਂ ਨੂੰ ਅੱਜ ਦਾ ਵਲੋਗ ਕਿੱਧਰ ਕਿੱਧਰ ਲੈ ਕੇ ਜਾਂਦਾ ਹੈ ਤੇ ਕਿਵੇਂ ਕਿਵੇਂ ਲੈ ਕੇ ਜਾਂਦਾ ਹੈ। ਫਿਲਹਾਲ ਆਪਾਂ ਹੁਣ ਜਾਂਦੇ ਪਏ ਹਾਂ ਭੱਲ ਮਾਜਰੇ ਪਿੰਡ 'ਚ, ਸਤਨਾਮ ਖੱਟੜੇ ਵੀਰ ਦਾ ਪਿੰਡ ਹੈ ਤੇ ਉਹਦੀ ਯਾਦ 'ਚ ਹਰੇਕ ਸਾਲ ਉੱਥੇ ਟੂਰਨਾਮੈਂਟ ਹੁੰਦੇ ਨੇ, ਹਨਾ, ਤੇ ਆਪਾਂ ਜਾਂਦੇ ਹੁੰਦੇ ਆ। ਤੇ ਅੱਜ ਵੀ ਉੱਥੇ ਹੀ ਚੱਲੇ ਆ ਤੇ ਮਿਲਾਉਂਦੇ ਆ ਤੁਹਾਨੂੰ ਆਪਣੇ ਯਾਰਾਂ ਮਿੱਤਰਾਂ ਨਾਲ, ਜਿਹੜੇ ਪਰਮਿੰਦਰ ਵੀਰ ਦੇ ਨਾਲ ਤੇ ਸਤਨਾਮ ਖੱਟੜੇ ਦੇ ਬ੍ਰਦਰ ਸੀਗੇ ਤੇ ਹੋਰ ਵੀ ਯਾਰਾਂ ਦੋਸਤਾਂ ਨਾਲ। ਤੇ ਬਣੇ ਰਹੋ, ਜੁੜੇ ਰਹੋ। ਅੱਜ ਦਾ ਵਲੋਗ ਸਕਿਪ ਕਰਨ ਵਾਲਾ ਨਹੀਂ ਹੈਗਾ, ਤੁਸੀਂ ਸਕਿਪ ਕਰ ਕਰਕੇ ਵੇਖ ਲੈਂਦੇ ਹੋ। ਤੇ ਇੱਕ ਜਾਣ ਤੋਂ ਪਹਿਲਾਂ ਨਾ ਤੁਹਾਡੇ ਸਾਈਡ ਤੇ ਬਟਨ ਇੱਕ ਲਾਲ ਜਿਹੇ ਰੰਗ ਦਾ ਹੋਣਾ, ਸਬਸਕ੍ਰਾਈਬ ਕਹਿੰਦੇ, ਪਤਾ ਨਹੀਂ ਉਹਨੂੰ ਸਬਸਕ੍ਰਾਈਬ ਕਹਿੰਦੇ ਮੇਰੇ ਹਿਸਾਬ ਨਾਲ, ਹਨਾ। ਤੇ ਨਾ ਉਹ ਬਟਨ ਨੂੰ ਨਾ ਮਾੜਾ ਜਿਹਾ ਤੁਸੀਂ ਨਾ ਸਮਝ ਗਏ ਨਾ, ਖਿੱਚ ਦਿਓ, ਦੱਬ ਦਿਓ, ਕੁਛ ਨਹੀਂ ਹੁੰਦਾ, ਕੋਈ ਨੁਕਸਾਨ ਨਹੀਂ ਹੁੰਦਾ, ਮੇਰੀ ਗਾਰੰਟੀ ਹੈ। ਤੇ ਜੁੜੇ ਰਹੋ, ਬਣੇ ਰਹੋ। ਹੁਣ ਫਿਲਹਾਲ ਚੱਲਦੇ ਹਾਂ ਆਪਾਂ ਆਪਣੇ ਦੂਜੇ ਯਾਰਾਂ ਦੋਸਤਾਂ ਦੇ ਕੋਲ ਤੇ ਮਿਲਾਉਂਦੇ ਹਾਂ ਤੁਹਾਨੂੰ ਅੱਜ ਬਲਵੰਤ ਔਲਖ ਦੇ ਨਾਲ ਤੇ ਹੋਰ ਮਿੱਤਰਾਂ ਨਾਲ। ਫਿਰ ਗੱਡੀ ਖਿੱਚਦੇ ਹਾਂ ਉਧਰ ਨੂੰ, ਭੱਲ ਮਾਜਰੇ ਪਿੰਡ ਵੱਲ ਨੂੰ, ਠੀਕ ਹੈ। ਜੁੜੇ ਰਹੋ, ਬਣੇ ਰਹੋ, ਕਿਤੇ ਜਾਣ ਦੀ ਕੋਈ ਲੋੜ ਨਹੀਂ। ਜਿਹੜਾ ਤੁਹਾਡਾ ਟਾਈਮ ਹੋਏਗਾ ਅਸੀਂ ਵੇਸਟ ਨਹੀਂ ਕਰਾਂਗੇ, ਇਸ ਚੀਜ਼ ਦੀ ਗਾਰੰਟੀ ਹੈ। ਤੇ ਚਲੋ ਮਿਲਦੇ ਹਾਂ। ਹਾਂਜੀ, ਲੋ ਜੀ, ਆ ਗਏ ਜੀ ਆਪਾਂ ਬਲਵੰਤ ਔਲਖ ਦੇ ਘਰ ਤੇ ਮਿਲਾਨਾ ਤੁਹਾਨੂੰ ਬਲਵੰਤ ਦੇ ਨਾਲ। ਫਿਲਹਾਲ ਨਹਾਉਂਦਾ ਪਿਆ ਉਹ। ਪਹਿਲਾਂ ਤੁਹਾਨੂੰ ਟਰੋਫੀਆਂ ਦਰਸ਼ਨ ਕਰਾਉਣੇ, ਟਰੋਫੀਆਂ ਦੇ। ਪੈਂਦੀ ਨਾ ਧੱਕ। ਇਹ ਸਾਰੇ ਜਿਹੜੇ ਮਤਲਬ ਟੂਰਨਾਮੈਂਟਾਂ ਤੋਂ ਮਿਲੇ ਨੇ ਸਨਮਾਨ ਚਿੰਨ੍ਹ। ਆਹ ਸੀਗਾ, ਇੱਥੇ ਹੀ ਕਰਾਇਆ ਸੀ ਭਾਦੜੇ ਪਿੰਡ ਦੇ ਵਿੱਚ। ਆਹ ਵੀ ਪਿੰਡ ਭਾਦੜੇ 'ਚ ਸੀ, ਠੀਕ ਹੈ। ਤੇ ਅੱਜ ਖੇਪਲ ਪਿੰਡ ਤੋਂ। ਹਾਂਜੀ, ਮਿਲਾਨਾ ਜੀ ਤੁਹਾਨੂੰ ਆਪਣੇ ਬਾਈ ਬਲਵੰਤ ਔਲਖ ਦੇ ਨਾਲ ਤੇ ਹੈਵੀ ਵੇਟ ਲਿਫਟਰ ਅਮਨ ਭਾਦੜਾ ਜੀ।
ਤੇ ਜਿਨ੍ਹਾਂ ਨੇ ਵੀ ਹੈਵੀ weight ਦੀ ਕੋਚਿੰਗ ਲੈਣੀ ਹੈ, ਉਹ ਭਾਈ ਨਾਲ ਸਿੱਧਾ ਇੰਸਟਾਗ੍ਰਾਮ ਦੇ ਉੱਤੇ ਪਹਿਲਾਂ ਫੋਲੋ ਕਰੋ ਤੇ ਫਿਰ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਤੁਸੀਂ, ਠੀਕ ਹੈ। ਆਪਣਾ ਅਮਨ, ਤੇਰੀ ਆਈਡੀ ਕੀ ਹੈ ਵੀਰੇ ਆਪਣੀ ਇੰਸਟਾਗ੍ਰਾਮ ਤੇ? ਗੁਣੀ ਪਰਾਂ ਕਰ ਓਏ।
ਅਮਨਜੀਤ ਨੇ।
ਅਮਨ 5272।
ਅਮਨ 5272। ਤੇ ਉਹ ਸਾਹਮਣੇ ਬੈਠੇ ਨੇ ਜੀ ਤੁਹਾਡੇ ਬਲਵੰਤ ਔਲਖ ਜੀ, ਟੈਂਕੀਆਂ ਫੁੱਲ ਕਰਦੇ ਹੋਏ ਜਾਣ ਤੋਂ ਪਹਿਲਾਂ। ਇੱਧਰ ਇਹਨਾਂ ਦੀ ਕੋਈ ਜਾਣ ਪਛਾਣ ਨਹੀਂ ਗੀ। ਤੇ ਮਿਲਦੇ ਹਾਂ ਤੁਹਾਨੂੰ ਬਾਕੀ ਆਪਾਂ ਹੁਣ ਰਾਹ ਦੇ ਵਿੱਚ, ਰਸਤੇ 'ਚ ਮਿਲਦੇ ਹਾਂ ਤੁਹਾਨੂੰ ਤੇ ਕਰਦੇ ਹਾਂ ਗੱਲਬਾਤ।
ਬੁਢਲਾਡੇ ਨੇ ਕਹਿੰਦਾ ਨਾ ਕਹਿੰਦਾ ਧਰਮਗੜ੍ਹ ਤੇ ਜਾਣਾ ਤੇ ਹੋਰ ਤੇ ਗੱਲ ਉਹ।
ਨਹੀਂ ਨਹੀਂ, ਇੱਕ ਮਿੰਟ।
ਯੋ ਯੋ ਸੁਖਰਾਜ ਸਿੰਘ।
ਲਓ ਜੀ ਮਿੱਤਰੋ, ਚੱਲ ਪਏ ਜੀ ਆਪਾਂ ਭੱਲ ਮਾਜਰੇ ਨੂੰ ਤੇ ਵਿਖਾਨਾ ਤੁਹਾਨੂੰ ਟੂਰਨਾਮੈਂਟ ਅੱਗੇ ਦਾ ਜਾ ਕੇ। ਤੇ ਵੇਖੋ ਭੈਣ ਸੀਟਾਂ ਹੀ ਮੱਲੀਆਂ ਪਈਆਂ ਨੇ, ਏਡੇ ਏਡੇ ਦੇਹ ਲਈ ਫਿਰਦੇ ਨੇ। ਇੱਧਰ ਨਾਲ ਜਰਾ ਵੇਖਦੇ ਹੀ ਨਹੀਂ।
Sukhraj Sukhraj ਵੀ ਸੁਖਰਾਜ ਵੀ।
ਠੀਕ ਹੈ, ਉਹਨਾਂ ਨੂੰ ਨਹੀਂ ਸੀ ਪਤਾ। ਹੋਰ ਪ੍ਰਗਟ ਕਿਵੇਂ ਆ?
ਸੁਖਰਾਜ ਬਲੌਗਰ ਆ ਵੀਰ, Sukhraj Virk ਬਲੌਗਰ।
ਆਪਣਾ YouTube channel ਤੂੰ ਵੀ ਦੱਸ ਦੇ, ਜਿਹ 'ਚ ਕੁਝ ਨਹੀਂ ਹੈਗਾ।
ਹਾਂ,
ਮੈਂ ਜੇ ਮੱਥਾ ਮਾਰ ਮਾਰ ਕੇ ਉਹਨੂੰ ਦੱਸਿਆ ਵੀ ਕਿਵੇਂ ਸ਼ੋਟ ਪਾਉਣੇ ਨੇ, ਉਹ ਮੈਂ ਉਹਨੂੰ ਦੱਸ ਤਾਂ ਬੈਠਾ ਹੋਏ।
ਜਿੰਨੇ ਵੀ ਵੀਰ ਭਰਾ ਆਪਾਂ ਨੂੰ ਤੇ ਓਕੇ ਫੋਲੋ ਕਰਦੇ ਨੇ ਆਪਣੇ ਭਾਈ ਦਾ ਆਈਡੀ ਮੈਂਸ਼ਨ ਕਰੂੰਗਾ ਨੀਚੇ, ਵੱਧ ਤੋਂ ਵੱਧ ਇਹਨੂੰ ਸਬਸਕ੍ਰਾਈਬ ਕਰੋ, ਹੈ ਫੋਲੋ ਕਰੋ ਆਪਣੇ ਭਰਾ ਨੂੰ। ਨਵਾਂ YouTube channel ਚਲਾਇਆ ਗਿਆ ਇਹਨੇ,
ਕੀ ਕਰਿਓ?
ਸਬਸਕ੍ਰਾਈਬ।
ਇੱਕ ਗੱਲ ਦੱਸਾਂ ਤੈਨੂੰ ਮੈਂ, ਜਿਵੇਂ ਉਹਨੂੰ ਖਵਾ ਰਹੇ ਨਾ ਸੁੱਖੇ ਵਾਲੇ ਪਕੌੜੇ, ਇਹਨੇ ਸਾਲੇ ਨੇ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ। ਉਹਨੇ ਕਹਿਣਾ ਜ਼ਰਾ ਜਿਹਾ ਭੈਣ ਚ ਫੋਨ ਮੈਨੂੰ ਫੜਾ ਦੇ।
ਉਹ ਮੂੰਹ ਕਾ ਕਹਿੰਦਾ ਡਰ ਲੱਗਦਾ।
ਤੇ ਚਲੋ ਜੀ, ਮਿਲਦੇ ਆ ਅੱਗੇ।
ਉਹਦਾ ਛੋਟਾ ਦਾ ਐ ਲੋਟ ਆ ਬਈ।
ਆਪਣਾ
ਮੈਂ ਤਾਂ ਪੁੱਛ ਲਿਆ, ਮੈਂ ਕਿਹਾ ਯਾਰ ਉਹ ਪੱਤੀਆਂ ਜਿਹੀਆਂ ਕਿਵੇਂ ਲੱਗਦੀਆਂ ਨੇ?
ਕਰੀਮਾਂ ਜਿਹੀਆਂ ਲਾ ਕੇ ਕੁਛ ਜਿਹਦਾ
ਕਹਿੰਦਾ ਐ ਲੱਗਦੀਆਂ ਨੇ, ਲਾਈਏ ਘਰੇ। ਚੱਲ ਲਾ ਦੇ,
ਉਹਨੇ ਤੇਰੇ ਤੇ ਐਕਸਪੀਰੀਅੰਸ ਵੀ ਕਰ ਲਿਆ ਨਾਲ।
ਇਹ ਲਵਾ ਲਈਆਂ।
ਨਹੀਂ ਲੱਗਦੇ ਤਾਂ ਵਧੀਆ ਨੇ, ਇਹੋ ਜਿਹੀ ਗੱਲ ਨਹੀਂ ਗੀ।
ਤੈਨੂੰ ਪਹਿਲਾਂ ਚਾਰ ਜਣਾਂ ਨੇ ਕਿਹਾ ਹੋਣਾ ਤੈਨੂੰ, ਪੰਪ ਪੰਪ ਮਾਰੇ ਹੋਣੇ ਨੇ, ਬੜਾ ਸੋਹਣਾ ਲੱਗਣਾ ਤੂੰ।
ਜੇ ਹੁਣ ਜਿਵੇਂ ਟੀ-ਸ਼ਰਟ ਪਾਈ ਹੈ, ਮੇਰੀ ਗੱਲ ਸੁਣ, ਜਿਵੇਂ ਟੀ-ਸ਼ਰਟ ਪਾਈ ਹੋਈ ਹੈ, ਜੇ ਹੁਣ ਕੈਪਰੀ ਵਗੈਰਾ ਖੁੱਲੀ ਜੀ ਪਾ ਕੇ, ਬੂਟ ਪਾ ਕੇ ਨਾਲ ਤੇ
ਹੂੰ ਹੂੰ
ਪ੍ਰਿਤਪਾਲ ਫਗਵਾੜੇ ਲੱਗੇ ਆ,
ਚਸ਼ਮਾ ਵਧੀਆ ਲਾ ਕੇ ਫੇਰ ਗੇੜਾ ਛੇੜਾ ਦੇਵੇ, ਰੋਟੀ ਲਾਵੇ ਹਨਾ, ਜੱਚੇਗਾ।
ਹੂੰ ਫੇਰ ਜਚੇਗਾ ਨਾ।
ਐਨਕ ਜੀ ਲਾ ਕੇ ਪ੍ਰਿਤਪਾਲ ਫਗਵਾੜੇ ਲੱਗੇ ਆ।
ਹੂੰ, ਫੇਰ
ਉਹ ਐਨਕ ਜੀ ਲਿਆ।
ਬਾਕੀ ਆ ਜ਼ੂਮ ਕਰਕੇ ਦਿਖਾਇਆ ਦੀ ਸ਼ਕਲ ਕਿੰਨਾ
ਐਨਕ ਘਰੇ ਭੁੱਲ ਗਿਆ।
ਆਹ ਵੇਖੋ ਮੇਰੇ ਵੀਰਿਓ, ਰੰਗ ਬਰੰਗਾ ਵੀਰ ਸਾਡਾ, ਰੰਗ ਬਰੰਗਾ ਵੀਰ।
ਛੱਲੇ।
ਸਾਰੇ ਦੱਸੋ ਕਮੈਂਟ ਕਰਕੇ, ਬਾਰੂ ਸੋਹਣਾ ਲੱਗਦਾ? ਉਹ ਸੌਰੀ, ਅਮਨ।
ਹਾਂਜੀ, ਲਓ ਜੀ, ਛੂੰ ਕਰਕੇ ਅਸੀਂ ਪਹੁੰਚ ਗਏ ਆ ਭੱਲ ਮਾਜਰੇ ਪਿੰਡ 'ਚ। ਛੂੰ ਕਰਕੇ ਆ ਗਏ ਅਸੀਂ ਤੇ ਵਿਖਾਣਾ ਤੁਹਾਨੂੰ ਕਬੱਡੀ ਟੂਰਨਾਮੈਂਟ। ਇੱਥੇ ਵੱਡੇ ਵੱਡੇ ਮੱਲ ਪਹੁੰਚ ਚੁੱਕੇ ਨੇ, ਨਵੀਆਂ ਨਵੀਆਂ ਟੀ-ਸ਼ਰਟਾਂ ਤੇ ਕੰਗਰਾਲੇ ਵਾਲ ਕਰਕੇ। ਤੇ ਇੱਧਰ ਮਿਲੋ ਸਾਡੇ ਵੀਰ ਪ੍ਰਗਟ ਜੀ ਨੂੰ। ਇਹ ਵੀ ਕਿਸੇ ਟਾਈਮ ਦੇ ਬੜੇ ਵਧੀਆ ਜਾਫੀ ਰਹੇ ਨੇ, ਇਹਨਾਂ ਨੇ ਬੜੇ ਜੱਫੇ ਲਾਏ ਨੇ। ਤੇ ਚਲੋ ਮਿਲਾਂਦਾ ਤੁਹਾਨੂੰ ਅਗਲੇ ਬੰਦਿਆਂ ਦੇ ਨਾਲ।
ਮੈਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਸਾਡੇ
ਆਇਆ ਫੋਟੋਗ੍ਰਾਫਰ ਆ।
ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿੱਥੇ ਗੇਮ
ਗੁਰੀ ਮੜਾ ਕਹਿ ਦੀ ਦਾ ਸੰਗ ਬੜਾ ਕਰ ਲੈ।
ਹੁਣ ਅੰਦਰ ਆਓ।
ਆ ਜਾਓ ਬਾਈ।
ਆ ਜਾਓ ਬਾਈ ਓਏ।
ਕੈਨੇਡਾ, ਉਹਨਾਂ ਦੀ ਭੂਆ ਦਾ ਬੇਟਾ ਹੈ ਦੀਪ ਰਤਨਗੜ੍ਹ, ਉਹਨਾਂ ਦਾ ਵੀ ਅਸੀਂ ਉਚੇਚੇ ਤੌਰ ਤੇ ਧੰਨਵਾਦ ਕਰਦੇ ਹਾਂ।
ਕੈਮੋ।
ਵਧੀਆ ਵੀਰ ਜੀ, ਤੁਸੀਂ ਦੱਸੋ? ਓਕੇ ਰਿਪੋਰਟ?
ਰਤਨਗੜ੍ਹ ਦਾ ਵੀ
ਬਹੁਤ ਲੇਟ ਆਇਆ ਵੀਰੇ ਤੂੰ ਯਾਰ।
ਮੈਚ ਸਮਾਪਤ ਹੋ ਗਿਆ ਜੀ।
ਸਾਰਾ ਦਿਨ ਲੰਘ ਗਏ।
ਝਾੜ ਸਾਹਿਬ ਦੀ ਝਾੜ ਸਾਹਿਬ ਦੀ ਟੀਮ ਇਸ ਮੈਚ ਦੀ ਜੇਤੂ ਹੈ।
ਨਾ ਨਾ, ਉਹ ਬੰਦ ਕਰ।
ਮੇਰੀ ਬੇਨਤੀ ਹੈ, ਜਿਹੜੇ ਵੀਰ ਗਰਾਊਂਡ ਦੇ ਵਿੱਚ ਵਾਧੂ ਖੜੇ ਆ, ਕਿਰਪਾ ਕਰਕੇ ਉਹ ਬੈਠ ਜਾਣ, ਕਿਉਂਕਿ ਪਹਿਲੇ
ਦੂਜੇ ਕਿੱਧਰ ਨੇ?
ਦੂਜੇ ਵੀਰੇ ਹਟ ਗਏ ਸਾਰੇ, ਇਕੱਲੇ ਹੀ ਰਹਿ ਗਏ।
ਜਿਹੜਾ ਗਰਾਊਂਡ ਦੇ ਵਿੱਚ ਰਸ਼ ਉਹ ਵੱਧਦਾ ਜਾ ਰਿਹਾ ਹੈ। ਆਪਾਂ
ਇਹਦੇ ਭਰਾ ਪਹੁੰਚ ਗਏ ਸਾਡੇ, ਕੈਮਰੇ ਨਾਲ ਕੈਮਰਾ।
ਵਧੀਆ ਦਰਸ਼ਕ ਦਰਸ਼ਕ ਹੁੰਦੇ ਰਹਿਣ ਤੇ ਵਧੀਆ ਗੱਲ ਹੋਊਗੀ।
ਆ ਗਏ, ਆ ਗਏ, ਜੱਟ
ਜਿਹੜੇ ਵੀਰਾਂ ਦੀ ਕੋਈ ਐਕਟੀਵਿਟੀ ਨੂੰ ਗਰਾਊਂਡ ਕਲੀਅਰ ਕਰਦੇ ਦਰਸ਼ਕਾਂ ਵੱਲੋਂ
ਓ ਮਾਈ ਗੌਡ।
ਪਿੱਛੇ ਪਿੱਛੇ।
ਸਾਰੇ ਭਰਾਵਾਂ ਨੂੰ ਬੇਨਤੀ ਹੈ। ਹਾਂਜੀ, ਇਹ ਬੇਨਤੀ ਹੈ ਜੀ ਗਰਾਊਂਡ ਦੇ ਵਿੱਚ
ਕੈਮਰੇ ਕੇ ਹੱਥ ਲਈ ਦੂਜੇ ਤਰੀਕੇ ਨਾਲ ਰੱਖ ਲਈ ਏਦਾਂ। ਹੱਥ ਕਾਂਪ ਕਿਉਂ ਰਹੇ हैं आपके? हाथ क्यों कांप रहे हैं?
ਬਲਵੰਤ ਦਾ ਸਿਰ ਉੱਪਰ ਆ।
ਹੱਥ ਹੀ ਕੰਬੀ ਜਾਂਦੇ ਨੇ।
ਬੜਾ ਹੋ ਰਿਹਾ ਕਰਨਾ।
ਨਵੀਂ।
ਬਸ ਹੁਣ।
ਵੀਰਾ ਕਹਿੰਦਾ ਅੱਜ ਦਾਰੂ ਤਾਂ ਨਹੀਂ ਪੀਂਦੇ।
ਨਾ ਮਾੜੀ ਇਹਦੀ ਲਓ ਇੰਟਰੋਡਕਸ਼ਨ ਕਰੋ ਜੀ।
ਚਲੋ ਗੁਰੀ ਆਉਣ ਦੋ ਜੀ। ਮੈਂ ਕਿਹਾ ਬੋਤਲ ਤਾਂ ਪੀ ਗਏ, ਮੇਰੀ ਘਰ ਵਾਲੀ ਨੂੰ ਨਾ ਪਾ ਦੀ, ਹੋਰ ਜਿਹਨੂੰ ਮਰਜ਼ੀ ਪਾ ਦੀ।
ਆਪਣਾ
ਦੁਸਹਿਰੇ ਨੂੰ ਜੀ ਵੀਰੇ ਨੇ ਟੂਰਨਾਮੈਂਟ ਕਰਾਉਣਾ ਰਾਜੂ ਨੇ ਜੀ। ਇੱਧਰ ਵੀਰ ਨੂੰ ਬੁਲਾਣਾ ਆਪਾਂ ਨੇ, ਤੁਹਾਨੂੰ ਫੇਰ ਇੰਟਰੋਡਕਸ਼ਨ ਕਰਾਉਣਾ ਜੀ।
ਘਰ ਵਾਲਾ ਕੰਮ ਹੈ ਜੀ, ਸਿੱਧੂ ਆਪਣਾ ਸਾਰਾ ਕੁਝ ਲੈ ਕੇ ਕੁੱਲ ਚੀਜ਼ ਸਤਨਾਮ ਤੋਂ ਬਾਅਦ ਲਾ ਲਓ ਇਹ ਆਪਾਂ।
ਬਹੁਤ ਚਲੋ, ਸਤਨਾਮ ਨੇ ਬਹੁਤ
ਹੁਣ ਇੱਕ ਫੋਟੋ ਖਿੱਚ ਲਈ।
ਯੋਗਦਾਨ ਹੈ।
ਆ ਜਾ ਵੀਰੇ।
ਆ ਜਾਓ।
ਆ ਇੱਕ ਮਿੰਟ, ਉਹ ਖੜੀ ਗੁਰੀ, ਇੱਕ ਮਿੰਟ। ਆ ਦੇਖਿਓ ਵੀਰ ਜੀ, ਆ ਇੱਧਰ ਰੱਖਿਓ ਗੁਰੀ।
ਮਾੜਾ ਗੁਰੀ ਚੰਗੀ ਤਰ੍ਹਾਂ ਖਿੱਚਦੇ ਆ ਸਾਰੀ ਫੋਟੋ। ਇੱਧਰ ਖੜ।
ਖੜ ਜਾ, ਮੈਂ ਖਿੱਚ ਦੇਣਾ।
ਬਹੁਤ ਬਹੁਤ ਸ਼ੁਕਰੀਆ। ਅਗਲੇ ਸਾਲ ਜਦੋਂ 25ਵੇਂ ਸਾਲ ਦਾ ਟੂਰਨਾਮੈਂਟ ਭੱਲ
ਜੇ ਵੀਰਾ ਹੁੰਦਾ ਤੇ ਮੂੰਹ ਤੇ
ਰਾਮ ਸਿੰਘ ਜੀ ਸੈਕਟਰੀ ਨੂੰ 1 ਲੱਖ ਰੁਪਏ ਦੀ ਰਾਸ਼ੀ ਦਾ ਨਵਾਂ ਮੋਟਰਸਾਈਕਲ ਮਾਨ ਸਨਮਾਨ ਦੇ ਰੂਪ ਦੇ ਵਿੱਚ ਇਸ ਗਰਾਊਂਡ ਵਿੱਚ ਦਿੱਤਾ ਜਾਵੇਗਾ। ਕੈਨੇਡਾ ਵਾਸਤੇ ਖੁੱਬਰ ਪਰਿਵਾਰ ਤੇ ਇਸ ਇਲਾਕੇ ਨੂੰ ਹਮੇਸ਼ਾ ਮਾਣ ਰਹੇਗਾ।
ਇੱਕ ਮਿੰਟ।
ਨਹੀਂ, ਮੈਂ ਕਰਨੀ ਸੀ ਜੇ ਵੀਰਾ ਹੁੰਦਾ ਤੁਹਾਨੂੰ ਮਿਲਾਉਣਾ। ਜਿਹੜੀ ਲੱਲੀ ਛੱਲੀ ਫਿਰਦੀ ਹੈ ਜੀ, ਉਹਦਾ ਫਾਇਦਾ ਕਿ ਤੁਸੀਂ ਫੈਸਲਾ ਕਰਾਓਗੇ ਜੀ ਫਿਰ।
ਪਰਮਿੰਦਰ ਨੂੰ ਬੁਲਾ ਦੇ।
ਛੂੰ ਕਰਕੇ ਅਸੀਂ ਫੇਰ ਟੂਰਨਾਮੈਂਟ ਤੋਂ ਸਿੱਧੇ ਆ ਗਏ ਹਾਂ ਜੀ ਆਪਾਂ ਸਤਨਾਮ ਦੇ ਘਰ, ਸਤਨਾਮ ਬਾਈ ਦੇ ਘਰ ਆ ਜੀ।
ਬਾਈ ਦੇ ਘਰੇ।
ਤੇ ਇਹ ਆ ਜੀ ਸਤਨਾਮ ਖੱਟੜੇ ਵੀਰ ਦਾ ਘਰ। ਤੇ ਸਾਨੂੰ ਪਤਾ ਤੁਹਾਨੂੰ ਉੱਥੇ ਕੋਈ ਸਮਝ ਤੇ ਆਈ ਨਹੀਂ ਹੋਣੀ, ਟੂਰਨਾਮੈਂਟ ਦੇ ਵਿੱਚ ਰੌਲਾ ਹੀ ਬੜਾ ਪੈਂਦਾ ਸੀਗਾ। ਤੇ
ਬਾਈ ਦੇ ਘਰੇ ਉਹਦੇ ਮੰਮੀ ਡੈਡੀ ਨੂੰ ਮਿਲਣ ਆਇਆ ਬਈ।
ਹਾਂ, ਤੇ ਮਿਲਾਨੇ ਤੁਹਾਨੂੰ ਉਹਦੇ ਮੰਮੀ ਡੈਡੀ ਦੇ ਨਾਲ।
ਠੀਕ ਆ।
ਇਹ ਹੈ ਜੀ ਸਤਨਾਮ ਖੱਟੜੇ ਵੀਰ ਦਾ ਰੂਮ।
ਤੇ ਨਿਗਾਹ ਠੀਕ ਹੈ ਜੀ ਹੁਣ?
ਇਹ ਨੇ ਉਹਨਾਂ ਦੇ ਮਾਤਾ ਜੀ।
ਅਸੀਂ ਬਸ ਮਿਲਣ ਆਏ 2 ਮਿੰਟ, ਉੱਥੇ ਸਾਨੂੰ ਗਰਾਊਂਡ 'ਚ ਜਾ ਰਹੇ ਜੀ ਹੁਣ ਮੁੜ ਕੇ। ਮੈਂ ਕਿਹਾ ਚੱਲ ਮਾੜਾ ਜਿਹਾ 2 ਮਿੰਟ ਮਿਲ ਕੇ ਆਏ। ਨਾ ਨਾ, ਪਾਣੀ ਪੂਣੀ ਪੀਤੋ, ਸਾਰਾ ਕੁਝ ਪੀਤਾ, ਚਾਹ ਪੀ ਕੇ ਆਏ ਜੀ ਹੁਣ। ਤੇ ਬਾਪੂ ਜੀ ਤਾਂ ਉੱਥੇ ਰਹੇ ਪਏ ਨਾ। ਬਾਪੂ ਨੂੰ ਆਏ
ਇਹ ਜੀ ਸਤਨਾਮ ਖੱਟੜੇ ਵੀਰ ਦਾ ਰੂਮ ਤੇ ਇਹਨਾਂ ਦੇ ਮਾਤਾ ਜੀ।
ਨਾ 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 ਨਾ, ਕਾਸੀ ਲੋੜ।
ਇਹਦਾ ਤੁਹਾਨੂੰ ਪਤਾ ਹੀ ਹੈ, ਸੋਹਣੇ ਤੇ ਸੁਨੱਖੇ ਮੁੰਡੇ। ਇਹ ਆਪਣੇ ਗੁਰੀ ਭਾਜੀ। ਲਓ ਜੀ, ਛੂੰ ਕਰਕੇ ਅਸੀਂ ਸਿੱਧੇ ਗੱਡੀ ਤੋਂ ਆ ਗਏ ਸਕੂਟਰੀ ਦੇ ਉੱਤੇ। ਕਹਿਣਾ ਪ੍ਰਗਟ ਵਾਂਗੂ ਸਕੂਟੀ ਚਲਾਉਂਦਾ ਆ ਮੇਰੇ ਕੋਲ, ਕੁੜੀਆਂ ਦੇ ਵਾਂਗੂ, ਕੁੜੀਆਂ ਵਾਂਗੂ ਲੱਤਾਂ ਜੋੜ ਕੇ ਬੈਠਾ ਹੋਇਆ। ਆ ਦੇਖੀ। ਸਾਡਾ ਕੋਈ ਪਤਾ ਨਹੀਂ ਕਦੋਂ ਅਸੀਂ ਜਹਾਜ਼ ਤੋਂ ਸਕੂਟਰ ਤੇ ਆ ਜਾਈਏ ਤੇ ਕਦੋਂ ਸਕੂਟਰ ਤੇ ਜਹਾਜ਼ ਤੇ। ਹੈਂ?
ਕਹਿੰਦਾ ਨਵੀਂ ਗੱਡੀ ਜਿੱਤੀ ਉਹਨੇ ਸਕੂਟਰੀ ਤੇ ਆਏ।
ਸਾਲੀ ਬੇਇੱਜ਼ਤੀ ਬੜੀ, ਗੱਡੀ ਤੇ ਗਈ, ਸਾਲਾ ਲਾਹ ਕੇ ਸਕੂਟਰੀ ਚੜ੍ਹਾਤਾ। ਉਹ ਮਿਲਦੇ ਆ ਟੂਰਨਾਮੈਂਟ ਦੇ ਵਿੱਚ।
ਜਿਹੜੇ ਆਪਣੇ ਪੈਰ ਭੁੱਲ ਜਾਂਦੇ ਨੇ, ਉਹ ਫਿਰ ਦੁਨੀਆ। ਭਾਈ ਜੀ, ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ। ਕਬੱਡੀ ਪੈ ਗਈ ਸਾਹਮਣੇ।
ਸੰਦੀਪ ਆ ਗਿਆ ਕੁਲਵੀਰ।
ਹਾਂ, ਕੀ ਕਹਿਣਾ ਦੱਸ?
ਔਰ ਕੀ ਕਹਿਣ ਲੱਗੇ? ਵਾਲਾ ਕਹਿੰਦੇ ਸੰਦੀਪ ਕਬੱਡੀ ਪਾ ਰਿਹਾ।
ਪੀ ਲੈ ਫਿਰ।
ਦੇਖੋ ਟੱਕਰ, ਟੱਕਰ ਮਿੱਤਰੋ, ਸੰਦੀਪ ਭਾਜੂ ਜਾਂ ਨਹੀਂ? ਉਹ ਦੇਖੋ, ਬੱਲੇ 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 ਬੱਲੇ! ਕਿਆ ਬਾਤ ਹੈ! ਸੰਦੀਪ ਵਿਦੇਸ਼ਾ ਇਸ ਸਮੇਂ ਪਹਿਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਕੇ। ਤਾੜੀਆਂ ਦੀਆਂ ਅਰਦਾਣੇ ਦੇ ਬੂਟੇ ਵਰਗੇ ਚੋਬਰਾਂ ਦੀਆਂ ਗੱਲਾਂ ਹੁੰਦੀਆਂ, ਉਹਨਾਂ ਪਿੰਡਾਂ ਦਾ ਬਬਲੀ ਫੂਲਵਾਲਾ ਇਸ ਸਮੇਂ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ।
ਦੁਬਾਰਾ ਬਬਲੀ ਕਬੱਡੀ ਪਾ ਕੇ ਆ ਗਿਆ ਹੈ।
ਹਾਂਜੀ, ਪ੍ਰਦਰਸ਼ਨੀ ਸਰੀਰ ਮੇਰੇ ਵੀਰ ਦਾ। ਥੋੜੇ ਟਾਈਮ ਦਾ ਤੁਹਾਨੂੰ ਦਰਸ਼ਨ ਕਰਾਏ ਜਾਣਗੇ ਪ੍ਰਦਰਸ਼ਨੀ ਸਰੀਰ ਦੇ।
ਵੀ ਸੰਦੀਪ ਵਿਦੇਸ਼ੇ ਦੀਆਂ ਦੋ
ਸਾਡੇ ਵਲੌਗ ਦੇ ਵਿੱਚ ਤੁਸੀਂ ਵੀ ਆ ਗਏ, ਠੀਕ ਹੈ ਹੁਣ।
ਆਏ ਮੈਨੂੰ ਵੀ ਦਿੱਤਾ ਮੌਕਾ ਜੀ, 2 ਮਿੰਟ ਮੈਨੂੰ ਵੀ ਮੌਕਾ ਦਿੱਤਾ ਗਿਆ ਵਲੌਗ ਦੇ ਵਿੱਚ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਭਾਦੜੇ ਵਾਲੇ ਮੁੰਡਿਆਂ ਦਾ, ਸਾਰਿਆਂ ਦਾ, ਇੱਧਰ ਬਿਰਕ ਹੋਰਾਂ ਦਾ। Love you guys.
ਔਰ ਦੂਸਰੇ ਪਾਸੇ ਗੱਲਾਂ ਜਿਹੜੀਆਂ ਕੁਲਵਿੰਦਰ ਵਰਗੇ, ਜੰਜੂਏ ਵਰਗੇ
ਤੁਹਾਡੇ ਸਬਸਕ੍ਰਾਈਬਰ ਨੇ ਕੋਈ ਇੱਧਰ ਆ ਜਾਣਾ।
ਦਾ ਇਲਾਕਾ ਹੈ, ਸੋਹਣ ਗਿੱਲ ਦੀ ਬਣਾਈ ਹੋਈ ਟੀਮ ਹੈ। ਅੱਧਾ ਪਿਆਰ ਇੱਧਰ ਆ ਜਾਓ। ਆਉਣ ਵਾਲੇ ਦਿਨਾਂ ਦੇ ਵਿੱਚ ਫਰਵਰੀ ਮੇਰੇ 1 ਫਰਵਰੀ ਹੋਵੇਗੀ 2025।
ਜਦੋਂ ਆਪ ਹੀ ਉਹਨੇ ਸੱਦੇ ਲਾਉਣੇ ਆ, 2.25 ਲੱਖ ਤੇ 1.75 ਲੱਖ ਦੇ ਵੀ ਗੱਲਾਂ ਸਿਹਾਲ ਦੇ ਮੇਲੇ ਤੇ ਹੋਣਗੀਆਂ। ਬਬਲੀ ਦੀ ਰੇਡ ਖਰਿਆਲ ਸਾਹਿਬ ਘਰੇ।
ਗੁਰਦੀਪ ਜੀ ਕੋਲ ਲੈ ਲਓ। ਵੜੈਚ ਸਾਹਿਬ, ਪੈਸੇ ਦੇ ਦਿਓ ਜੀ ਸੰਦੀਪ ਬਧੇਸੇ ਦੇ ਜੱਫੇ ਦੇ। ਬਹੁਤ ਮਿਹਰਬਾਨੀ ਗੁਰਦੀਪ ਸਿੰਘ ਜੀ ਵੜੈਚ ਰਤਨਗੜ੍ਹ ਵਾਲੇ, ਬਲਜਿੰਦਰ ਸਿੰਘ ਜੀ ਦੇ ਭਾਣਜਾ ਜੀ ਆਏ ਹੋਏ ਨੇ। ਇੱਧਰ ਸਾਡਾ ਅਮਰਤ ਵੀਰ ਹੈ, ਪੰਜਾਬੀ ਸਾਹਿਤ ਦੇ ਨਾਲ ਬੜਾ ਪਿਆਰ ਹੈ ਇਸ ਨੌਜਵਾਨ। ਰਾਮ ਸਿੰਘ ਜੀ ਬੜੇ ਤਕੜੇ ਜਾਫੀ ਰਹੇ ਨੇ ਇਸ ਪਿੰਡ ਦੇ, ਔਰ ਜਿਹੜੇ ਕਹਿੰਦੇ ਗਿੱਟੇ ਪੱਟਣ ਦੇ ਬੜੇ ਮਸ਼ਹੂਰ ਜਾਫੀ ਰਹੇ ਨੇ। ਰਾਮ ਸਿੰਘ ਜੀ ਭੱਲ ਮਾਜਰਾ ਦੇ ਲਾਏ ਹੋਏ ਬੂਟੇ ਨੇ, ਔਰ ਸਾਡੇ ਬਲਜਿੰਦਰ ਸਿੰਘ ਜੀ ਭੱਲ ਮਾਜਰਾ ਵੀ ਬੜੇ ਘੈਂਟ ਜਾਫੀ ਰਹੇ ਨੇ।
ਠੀਕ ਹੈ, ਆ ਜੇ ਤਗੜੀ ਸਿਹਤ ਬਣਾਉਣੀ ਹੈ ਨਾ, ਆ ਤਗੜੀ ਸਿਹਤ ਦਾ ਰਾਜ ਹੈ। ਆ ਜੇ ਹੈਵੀ weight, dead lift, squat ਲਾਉਣੀ ਹੈ, ਫੁੱਲੇ ਖਾਓ, ਫੁੱਲੇ। ਇਹ ਵੀਰੇ, ਤੁਹਾਡੀ ਇਹ ਡਾਈਟ ਕਿੰਨੇ ਤੋਂ ਕਿੰਨੇ ਟਾਈਮ ਚੱਲਦੀ ਹੈ?
Carbs, calories.
Carbs, calories, calorie ਨਹੀਂ ਹੁੰਦੀ ਇਹਦੇ ਵਿੱਚ ਵੈਸੇ। ਇਹ ਤੁਸੀਂ 10 ਰੁਪਏ ਦੀ ਡਾਈਟ ਖਾਂਦੇ ਰੋਜ਼?
ਆਇਲੀ।
ਵੱਡੇ ਵੱਡੇ ਸਰੀਰਾਂ ਦਾ ਰਾਜ ਹੈ।
ਹਾਂ ਜੀ।
ਸਾਡੇ ਬਹੁਤ ਸਤਿਕਾਰਯੋਗ ਵੀਰ ਬਾਈ ਸੁਖਰਾਜ ਜੀ।
ਇਹ ਖਾ ਕੇ ਵਰਕਆਊਟ ਲੱਗਦਾ ਵੀਰੇ, ਐਵੇਂ ਨਹੀਂ ਲੱਗਦਾ।
ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਕਬੱਡੀ ਕੱਪ ਲਈ ਬਹੁਤ ਵੱਡਾ ਸਹਿਯੋਗ ਆ। ਜਿਨ੍ਹਾਂ ਦੀ ਕੰਪਨੀ ਦੇ ਵਿੱਚ ਬਹੁਤ ਵੱਡੇ ਵੱਡੇ ਕਲਾਕਾਰਾਂ ਦੇ ਗਾਣੇ ਆਉਂਦੇ ਆ। 47 ਰੈਕੋਰਡਜ਼, ਸੁਖਰਾਜ ਜੀਰੇ ਹੋਣੀਂ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਵੱਡੇ ਬਾਈ ਉਹਨਾਂ ਦਾ ਧੰਨਵਾਦ ਕਰਦੇ ਆ। ਹੁਣ ਵੇਖਾਂਗੇ ਵੀ ਜੱਫਾ ਕਿਹੜੇ ਗੱਭਰੂ ਲਾਊ, ਗੋਰਖਾ ਸਿੱਧੂ ਦੇਖ ਸਾਹਮਣੇ ਫਿਰ ਇਹ ਜੱਫਾ, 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 ਉਹ ਵੇਖੋ ਸਾਹਮਣੇ।
ਪੂਰੇ ਨਾਲ ਪ੍ਰੀਤਾਂ ਪੱਕੀਆਂ ਨੀ, ਤੇਰਾ ਮੁਖੜਾ ਤੱਕਦੀਆਂ ਅੱਖੀਆਂ ਰੱਖੀਆਂ ਨੂੰ ਦੂਰ ਕਰੀਂ।
ਚੱਲ ਠੀਕ ਹੈ। ਠੀਕ ਹੈ ਵੀਰੇ।
ਠੀਕ ਹੈ। ਫਸਟ ਟੀਮ ਰੱਤਾ ਥੇ, 1 ਲੱਖ ਰੁਪਈਆ ਪ੍ਰਾਈਜ਼ ਤੇ ਸੈਕੰਡ ਟੀਮ ਆ ਜਿਹੜੀ
1 ਲੱਖ ਰੁਪਈਆ ਪਹਿਲਾ ਪ੍ਰਾਈਜ਼ ਜਿਹੜਾ ਰੱਤਾ ਥੇ ਨੂੰ ਦਿੱਤਾ ਜਾ ਰਿਹਾ ਹੈ। ਸਵਰਗੀ ਜਥੇਦਾਰ ਪ੍ਰੀਤਮ ਸਿੰਘ ਜੀ ਖੁੱਬੜ ਦੀ ਯਾਦ ਦੇ ਵਿੱਚ ਉਹਨਾਂ ਦੇ ਭਰਾ ਬਲਜਿੰਦਰ ਸਿੰਘ ਭੱਲ ਮਾਜਰਾ ਵੱਲੋਂ, ਉਹਨਾਂ ਦੇ ਭਤੀਜੇ ਤਲਵਿੰਦਰ ਸਿੰਘ ਖੁੱਬੜ, ਸਿਮਰਨਜੀਤ ਸਿੰਘ ਖੁੱਬੜ, ਟੀਡੀ ਸਿਮ ਟਰਾਂਸਪੋਰਟ ਟੋਰਾਂਟੋ ਵੱਲੋਂ, ਬਾਬੇ ਅਮਰ ਸਿੰਘ ਦੇ ਪਰਿਵਾਰ ਵੱਲੋਂ 1 ਲੱਖ ਪਹਿਲਾ ਪ੍ਰਾਈਜ਼ ਤੇ ਸੈਕੰਡ ਪ੍ਰਾਈਜ਼ 75,000 ਟੂਸਿਆਂ ਦੀ ਟੀਮ ਨੂੰ ਦਿੱਤਾ। ਅਸੀਂ ਧੰਨਵਾਦ ਕਰਦੇ ਹਾਂ ਸਮੁੱਚੇ ਕਲੱਬ ਵੱਲੋਂ, ਨਗਰ ਵੱਲੋਂ।
ਆਜੋ, ਆਜੋ, ਸਾਰੇ ਜਣੇ ਆਜੋ ਵੀਰੇ, ਖੇਡ ਜਣੇ ਕਰੋ। ਆਜੋ ਸਾਰੇ ਆਜੋ। ਆਜੋ, ਆਜੋ। ਫਸਟ ਟੀਮ ਆ ਜੀ ਰੱਤਾ ਥੇ।
ਉਹ ਵੀਡੀਓ ਬਣਾਉਣੀ ਆ।
ਖੁੱਬੜ ਪਰਿਵਾਰ, ਬਹੁਤ ਬਹੁਤ ਧੰਨਵਾਦ। ਇਹ ਉਹ ਪਰਿਵਾਰ ਨੇ ਜਿਹੜੇ ਹਮੇਸ਼ਾ ਜਿੱਥੇ ਕਹਿ ਤਾ ਜ਼ਬਾਨ ਕਰਤੀ, ਉੱਥੇ ਖੜਨ ਵਾਲੇ ਆ। ਭਾਵੇਂ ਫਿਰ ਕੁਝ ਮਰਜ਼ੀ ਹੋ ਜੇ, ਦੁਨੀਆ ਇੱਧਰ ਦੀ ਇੱਧਰ ਹੋ ਜੇ, ਪਰ ਜਿਹੜੀ ਗੱਲ ਇਹਨਾਂ ਨੇ ਕਹਿਤੀ, ਉਹ ਫਿਰ ਇਹਨਾਂ ਦੀ ਪੱਥਰ ਤੇ ਲਕੀਰ ਹੁੰਦੀ ਆ। ਬਹੁਤ ਬਹੁਤ ਧੰਨਵਾਦ ਖੁੱਬੜ ਪਰਿਵਾਰ ਦਾ। ਪਿਛਲੇ ਸਾਲ ਇਹਨਾਂ ਨੇ ਕਿਹਾ ਸੀ ਵੀ 1 ਲੱਖ ਰੁਪਈਆ ਪ੍ਰਾਈਜ਼ ਰੱਖਾਂਗੇ।
ਹਾਂ, ਕਰਾਓ। ਕੌਣ ਕਰੇਗਾ ਇੰਟਰੋਡਿਊਸ?
ਉਹ ਬਾਰੂ।
ਬਾਰੂ ਜਾ ਤੂੰ ਬਾਰੂ।
ਕਰ ਦੇ ਵੀਰੇ।
ਕਰਦੇ ਇੰਟਰੋਡਿਊਸ ਭਾਜੀ ਨੂੰ।
ਜਿਹੜਾ ਮੇਨ ਵਲੌਗਰ ਹੈ ਤੁਹਾਡਾ। ਚੱਲ ਬਾਈ।
ਵੈਸੇ ਚੈਨਲ ਮੇਰਾ ਹੈ। ਹਾਂ। ਇਹ ਆਪਣੇ ਫਰਮਾਨ ਭਾਜੀ ਨੇ, ਇਹਨਾਂ ਨੇ ਨਾ ਪਹਿਲਾਂ ਸੌਂਗ ਕੱਢਿਆ ਸੀਗਾ ਡੋਲਾ, ਜਿਹੜਾ ਸਤਨਾਮ ਭਾਜੀ ਦੇ ਮਤਲਬ ਨੂੰ ਡੈਡੀਕੇਟ ਕੀਤਾ ਸੀਗਾ, ਤੇ ਉਹਦੇ ਵਿੱਚ ਉਹਨਾਂ ਮਾਡਲਿੰਗ ਕੀਤੀ ਸੀਗੀ। ਉਹ ਗਾਣਾ ਭਾਜੀ ਕਹਿੰਦੇ ਗਾ ਕੇ ਵਿਖਾਣਗੇ ਹੁਣ ਲਾਈਵ। ਚਲੋ ਜੀ।
ਉਹ ਜਿਹੜੇ ਤੇਰੇ ਉੱਤੇ ਮਰਦੇ ਉਹ ਹੋਰ ਹੋਣਗੇ ਨੀ, ਤੇਰੇ ਗੋਰੇ ਰੰਗ ਦਾ ਕੀ ਸਾਨੂੰ ਭਾਅ ਅੱਲ੍ਹੜੇ। ਸੇਕੀ ਜਾਵੇਂ ਅੱਖਾਂ ਦੇ ਕਿਸਾਨ ਜੱਟ ਨੂੰ, ਐਵੇਂ ਸੈਂਟੀ ਹੋਈ ਫਿਰੇ ਖਾਮਖਾਹ ਅੱਲ੍ਹੜੇ। ਉਹਨਾਂ ਨਾਲ ਯਾਰੀ ਲਾ ਕੇ ਪੁੰਨ ਖੱਟ ਲੈ, ਜਿਹੜਾ ਤੇਰਾ ਡੇਲੀ ਆ ਕੇ ਟਾਈਮ ਚੱਕਦਾ। ਕਾਹਤੋਂ ਲੋਹੇ ਦਿਆਂ ਥੰਮਾਂ ਨਾਲ ਖਹਿੰਦੀ ਫਿਰਦੀ ਨੀ, ਤੇਰੇ ਆਸ਼ਕ ਦੇ ਸਿਰ ਜਿੱਡਾ ਡੌਲਾ ਜੱਟ ਦਾ। ਲੋਹੇ ਦਿਆਂ ਥੰਮਾਂ ਨਾਲ ਖਹਿੰਦੀ ਫਿਰਦੀ ਨੀ, ਤੇਰੇ ਆਸ਼ਕ ਦੇ ਸਿਰ ਜਿੱਡਾ ਡੌਲਾ ਜੱਟ ਦਾ।
ਲੋ ਜੀ, ਉਹਦਾ ਕਾਪੀਰਾਈਟ ਵੀ ਨਹੀਂ ਆਉਂਦਾ ਇਹਦਾ ਨਾਲ।
ਨਹੀਂ ਹੁੰਦਾ, ਕਦੇ ਵੀ ਨਹੀਂ ਹੋਣਾ।
ਹਾਂਜੀ, ਲੋ ਜੀ, ਟੂਰਨਾਮੈਂਟ the and ਹੋ ਗਿਆ।
ਬਹੁਤ ਸੋਹਣੇ ਟੂਰਨਾਮੈਂਟ ਨਿਬੜੇ।
ਵੈਸੇ ਸਾਰੇ ਵਲੌਗ ਦੇ ਵਿੱਚ ਤੁਹਾਨੂੰ ਆਵਾਜ਼ ਤਾਂ ਸੁਣੀ ਨਹੀਂ ਹੋਣੀ, ਕਿਉਂਕਿ ਅਨਾਉਂਸਮੈਂਟ ਜ਼ਿਆਦਾ ਸੀਗੀ ਤੇ ਗੱਲਬਾਤ ਘੱਟ।
ਬਾਈ, ਸਾਰੇ ਕਲੱਬ ਮੈਂਬਰਾਂ ਨੂੰ ਬੇਨਤੀ ਹੈ ਬਾਈ ਜੀ, ਆ ਜਾਓ ਗਰਾਊਂਡ ਦੇ ਵਿੱਚ ਆ ਜਾਓ, ਆਪਾਂ ਓਪਨ ਦਾ ਪ੍ਰਾਈਜ਼ ਦੇ ਦਈਏ।
ਮੇਰੇ ਵਾਲ ਹੀ
ਠੀਕ ਹੈ, ਤੇ
ਸਾਰੇ ਕਲੱਬ ਮੈਂਬਰਾਂ ਨੂੰ ਬੇਨਤੀ ਹੈ, ਆ ਜਾਓ ਜੀ ਗਰਾਊਂਡ ਦੇ ਵਿੱਚ ਸਾਰੇ, ਪ੍ਰਾਈਜ਼ ਦੇ ਦਈਏ ਆਪਾਂ।
ਹਾਂ ਜੀ, ਚਲੋ ਠੀਕ ਹੈ, ਪਰ ਮੇਰੇ ਮਿਲਦਾ ਤੁਹਾਨੂੰ ਅਗਲੇ ਵਲੌਗ ਦੇ ਨਾਲ। ਅੱਜ ਲਈ ਬਸ ਇੰਨਾ ਹੀ ਸੀ। ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ ਦੱਸਿਓ।
ਲਵਪ੍ਰੀਤ ਬੁੱਟਰ ਹੋਣੀਂ ਸਾਡੇ ਵੀਰ ਮੋਗੇ ਤੋਂ ਪੁੱਜੇ ਆ, ਵਿਸ਼ੇਸ਼ ਤੌਰ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਹਾਂ, ਚਲੋ ਠੀਕ ਹੈ, ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। Bye bye.
Okay sir.
Yeah.